ਦੇਖੀਏ, ਅ, ਜਿਵੇਂ ਕਿ ਸਾਨੂੰ ਪਤਾ ਹੈ ਕਿ ਪਿਛਲੇ ਦੋ ਕੁ ਦਿਨਾਂ ਤੋਂ ਬਲੈਕਆਊਟ ਆਬਜ਼ਰਵ ਕੀਤਾ ਜਾ ਰਿਹਾ ਹੈ ਸ਼ਹਿਰ ਦੇ ਵਿੱਚ। ਇਹਦੇ ਵਿੱਚ ਮੇਰੀ ਇੱਕੋ ਹੀ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਸ਼ਹਿਰ ਦੇ ਵਿੱਚ ਬਲੈਕਆਊਟ ਕੀਤਾ ਜਾਂਦਾ ਹੈ, ਅ, ਉਸ ਟਾਈਮ ਇਮੀਡੀਏਟਲੀ ਆਪਣੀ ਜਿੰਨੀਆਂ ਵੀ ਲਾਈਟਾਂ ਨੇ ਘਰ ਦੀਆਂ, ਭਾਵੇਂ ਘਰ ਦੇ ਅੰਦਰ ਹੋਏ, ਭਾਵੇਂ ਘਰ ਦੇ ਬਾਹਰ ਹੋਏ, ਉਹ ਲਾਈਟਾਂ ਨੂੰ ਬੰਦ ਕਰਕੇ ਤੇ ਕਮਰਿਆਂ ਦੇ ਵਿੱਚ ਬੈਠਣਾ ਸਭੀ ਯਕੀਨੀ ਬਣਾਉਣ। ਜਿਹੜੇ ਉਸ ਸਮੇਂ ਵਹੀਕਲ ਦੇ ਵਿੱਚ ਹੋਣ, ਆਪਣੀ ਜਿਹੜੀ ਗੱਡੀ ਹੈ ਉਹਦੀ ਲਾਈਟ ਬੰਦ ਕਰ ਲੈਣ ਤੇ ਜਿਹੜਾ ਬਲੈਕਆਊਟ ਹੈ ਇਹਨੂੰ ਚੰਗੀ ਤਰ੍ਹਾਂ ਇਸ ਦੀ ਨਿਯਮਾਂ ਦੀ ਪਾਲਣਾ ਕਰਨ। ਇੱਕ ਚੀਜ਼ ਬਹੁਤ ਜ਼ਰੂਰੀ ਹੈ ਕਿ ਇਸ ਦੇ ਦੌਰਾਨ ਅ, ਸਭ ਤੋਂ ਸੇਫ ਏਰੀਆ ਤੁਹਾਡਾ ਆਪਣਾ ਘਰ ਹੈ, ਤੁਹਾਡਾ ਆਪਣਾ ਕਮਰਾ ਹੈ। ਤੁਸੀਂ ਉਹਦੇ ਵਿੱਚ ਬਿਲਕੁਲ ਸੇਫ ਹੋ, ਕਿਸੇ ਗੱਲ ਦੀ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ ਹੈ। ਅ, ਇੱਕ ਚੀਜ਼ ਬੜੀ ਧਿਆਨ 'ਚ ਦੇਖਣ ਚਾਹੀਏ ਹੈ ਕਿ ਲੋਕੀ ਆਪਣੇ ਘਰ ਦੀਆਂ ਲਾਈਟਾਂ ਤਾਂ ਸਾਰੀਆਂ ਬੰਦ ਕਰ ਲੈਂਦੇ ਨੇ, ਪਰ ਲੋਕਾਂ ਦੇ ਕਈ ਕੈਮਰਾਜ਼ ਲੱਗੇ ਹੁੰਦੇ ਆ ਜਿਨ੍ਹਾਂ ਦੀ ਲਾਈਟਾਂ ਚੱਲ ਪੈਂਦੀਆਂ। ਉਹ ਵੀ ਮੈਨੂੰ ਬੇਨਤੀ ਹੈ ਕਿ ਜੇ ਤੁਹਾਡੇ ਘਰ 'ਚ ਕੈਮਰੇ ਲੱਗੇ ਹੋਏ ਆ, ਉਹਨਾਂ ਦੀ ਜਿਹੜੀ ਲਾਈਟਾਂ ਨੇ ਕੈਮਰੇ ਦੀਆਂ, ਉਹਨਾਂ ਨੂੰ ਵੀ ਅ, ਬੰਦ ਕੀਤਾ ਜਾਏ। ਦੂਜੀ ਜਿਹੜੀ ਚੀਜ਼ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਕੁਝ ਸੋਸ਼ਲ ਮੀਡੀਆ ਪੋਸਟਸ ਲੋਕੀ ਪਾ ਰਹੇ ਸੀਗੇ ਕਿ ਫਲਾਨੀ ਥਾਂ ਤੇ ਕੁਝ ਇਹ ਚੀਜ਼ ਮਿਲੀ ਹੈ, ਕੁਝ ਉਹ ਚੀਜ਼ ਮਿਲੀ ਹੈ। ਦੇਖੋ, ਸਭ ਤੋਂ ਪਹਿਲੀ ਗੱਲ ਹੈਗੀ ਹੈ ਕਿ ਸਾਨੂੰ ਇਹੋ ਜਿਹੇ ਪੋਸਟ ਪਾਉਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਅ, ਤੇ ਦੂਜੀ ਗੱਲ, ਜਿਹੜੇ ਰੂਮਰਸ ਨੇ ਆਉਂਦੇ ਨੇ ਸੋਸ਼ਲ ਮੀਡੀਆ ਤੇ, ਉਹਨਾਂ ਤੇ ਬਿਲਕੁਲ ਵਿਸ਼ਵਾਸ ਨਾ ਕਰੋ। ਤੁਹਾਨੂੰ ਜੇਕਰ ਕਿਸੇ ਵੀ ਚੀਜ਼ ਨੂੰ ਲੈ ਕੇ ਕੋਈ ਕੰਸਰਨ ਹੈਗਾ ਹੈ, ਅਸੀਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ। ਅ, ਉਸ ਨੰਬਰ ਤੇ ਤੁਸੀਂ ਕਾਲ ਕਰੋ ਤੇ ਤੁਹਾਡਾ ਕੋਈ ਵੀ ਇਸ਼ੂ ਹੈਗਾ, ਤੁਹਾਨੂੰ ਲੱਗਦਾ ਹੈ ਕੋਈ ਚੀਜ਼ ਸਾਡੇ ਤੱਕ ਪਹੁੰਚਣੀ ਚਾਹੀਦੀ ਹੈ ਜਾਂ ਤੁਹਾਡਾ ਕੋਈ ਕੰਸਰਨ ਹੈਗਾ ਕਿਸੇ ਚੀਜ਼ ਨੂੰ ਲੈ ਕੇ, ਤੁਸੀਂ ਉਸ ਨੰਬਰ ਤੇ ਫੋਨ ਕਰਕੇ ਆਪਣੇ ਚੀਜ਼ਾਂ ਨੂੰ ਪੁੱਛ ਸਕਦੇ ਹੋ। ਤੇ ਮੇਰੀ ਐਂਡ ਦੇ ਵਿੱਚ ਇਹੀ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਪਲੀਜ਼ ਪ੍ਰਸ਼ਾਸਨ ਦਾ ਸਾਰੇ ਸਪੋਰਟ ਕਰੋ, ਤਾਂ ਕਿ ਇਹ ਜਿਹੜਾ ਟਾਈਮ ਹੈ ਇਹਦੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ ਤੇ ਆਪਾਂ ਕੋਆਪਰੇਸ਼ਨ ਕਰਕੇ ਚੰਗੇ ਢੰਗ ਨਾਲ ਟਾਈਮ ਕੱਢੀਏ। Thank.